ਮਿੱਤਰੋ, ਕੱਲ੍ਹ ਇੱਕ ਆਂਟੀ ਮਿਲੀ ਤੇ ਆਂਟੀ ਕਹਿੰਦੀ ਵੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ। ਮੈਂ ਕਿਹਾ ਚਲੋ ਕੋਈ ਨਹੀਂ ਆਂਟੀ, ਆਪਾਂ ਵੈਸੇ ਤਾਂ ਪਤਾ ਨਹੀਂ ਆਪਾਂ ਨੂੰ ਇਸ ਚੀਜ਼ ਦਾ, ਪਰ ਕੋਈ ਨਹੀਂ। ਮੈਂ ਕਿਹਾ ਵੀ ਕੁੜੀ ਕਿਹੋ ਜਿਹੀ ਚਾਹੀਦੀ ਹੈ? ਕਹਿੰਦੀ ਕੁੜੀ ਘਰੇ ਕੰਮਕਾਰ ਵਾਲੀ ਚਾਹੀਦੀ ਹੈ। ਤੇ ਮੈਂ ਕਿਹਾ ਵੀ ਮੁੰਡਾ ਤੇਰਾ ਨੌਕਰੀ ਲੱਗਿਆ, ਵੱਡਾ ਮੁੰਡਾ ਵੀ ਲੱਗਿਆ। ਤੇ ਵੱਡੇ ਮੁੰਡੇ ਦੀ ਮੈਂ ਕਿਹਾ ਜਦੋਂ ਵਿਆਹ ਕੀਤਾ ਸੀ ਤਾਂ ਤੂੰ ਕਹਿੰਦੀ ਸੀਗੀ ਵੀ ਕੁੜੀ ਲੱਗੀ ਹੋਣੀ ਚਾਹੀਦੀ ਹੈ ਤੇ ਨੌਕਰੀ ਵਾਲੀ ਲੱਭੀ ਹੈ ਤੂੰ। ਤੇ ਹੁਣ ਤੂੰ ਕਹਿੰਦੀ ਐ ਵੀ ਕੁੜੀ ਘਰੇ ਕੰਮਕਾਰ ਵਾਲੀ ਚਾਹੀਦੀ ਹੈ, ਮੁੰਡਾ ਤੇਰਾ ਛੋਟਾ ਵੀ ਨੌਕਰੀ ਤੇ ਲੱਗਿਆ। ਤੇ ਕਹਿੰਦੀ ਕੰਨਾਂ ਨੂੰ ਹੱਥ ਲੱਗ ਗਏ, ਕਹਿੰਦੀ ਨਹੀਂ ਵੀ ਉਹਦੇ ਨਾਲ ਮੈਂ ਸੁਖੀ ਕਾਹਦੀ ਹੋਈ, ਮੈਂ ਤਾਂ ਉਦੋਂ ਵੀ ਜ਼ਿਆਦਾ ਦੁਖੀ ਹਾਂ। ਵੀ ਦੁਖੀ ਇਸ ਤਰ੍ਹਾਂ ਕਿ ਉਹ ਵਿਚਾਰੀ ਨੇ ਬਈ ਆਪਦੇ ਡਿਊਟੀ ਤੇ ਜਾਣਾ ਹੀ ਜਾਣਾ ਸੁਬਾਹ, ਤੇ 5 ਵਜੇ ਆ ਕੇ ਆਪਦਾ ਮਾੜਾ ਮੋਟਾ ਫੇਰ ਕੱਪੜਿਆਂ ਲੀੜਿਆਂ ਦਾ ਤੇ ਮਾੜਾ ਮੋਟਾ ਆਪਦਾ ਸਾਰਾ ਸਵਾਰਨਾ। ਤੇ ਮਾਤਾ ਦੇ ਕੋਲੇ ਕਹਿੰਦੇ ਉਹੀ ਕਹੀ ਕੁਹਾੜਾ ਫੇਰ। ਇਹ ਵੀ ਇੱਕ ਗੱਲ ਦੀ ਸੱਚਾਈ ਹੈ, ਜਿਹੜੇ ਘਰੇ ਪਹਿਲਾਂ ਮੁੰਡਾ ਜੌਬ ਤੇ ਲੱਗਿਆ, ਉਹ ਕੁੜੀ ਜੌਬ ਤੇ ਲੱਗੀ ਭਾਲਦੇ ਆ, ਤੇ ਕੰਮਕਾਰ ਆ ਜਿਹੜਾ ਉਹ ਮਾਤਾ ਦੇ ਸਿਰ ਤੇ ਹੀ ਰਹਿ ਜਾਂਦਾ ਫੇਰ, ਕਿਉਂਕਿ ਸੁਬਾਹ ਡਿਊਟੀ ਤੇ ਦੋਨਾਂ ਜੀਆਂ ਨੇ ਚਲੇ ਜਾਣਾ, ਉਸ ਤੋਂ ਬਾਅਦ ਬੱਚੇ ਮਾਤਾ ਨੇ ਸੰਭਾਲਣੇ ਆ, ਘਰ ਦਾ ਕੰਮ ਫੇਰ ਮਾਤਾ ਦੇ ਸਿਰ ਤੇ, ਤੇ ਮਾਤਾ ਫੇਰ ਔਖੀ ਦੀ ਔਖੀ। ਉਹ ਕਹਿੰਦੀ ਨਹੀਂ ਵੀ ਹੁਣ ਸਾਨੂੰ ਜਿਹੜੀ ਨੂੰਹ ਚਾਹੀਦੀ ਹੈ, ਉਹ ਕਹਿੰਦੀ ਘਰੇ ਹੋਵੇ, ਜਿਹੜੇ ਘਰ ਦਾ ਕੰਮ ਸੰਭਾਲੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਜੇ, ਇਹ ਕਈ ਘਰਾਂ ਦੇ ਹਾਲਾਤ ਇਸ ਤਰ੍ਹਾਂ ਬਣ ਗਏ ਆ।